ਬਟਾਲਾ ਪੁਲਿਸ ਲਾਈਨ 'ਚ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਇਸ ਸਨਮਾਨ ਸਮਾਰੋਹ ਦੇ ਪ੍ਰਧਾਨਗੀ ਡੀਆਈਜੀ ਬਾਰਡਰ ستਿੰਦਰ ਸਿੰਘ ਵੱਲੋਂ ਕੀਤੀ ਗਈ ਹੈ ਅਤੇ ਉਨ੍ਹਾਂ ਵੱਲੋਂ 400 ਦੇ ਕਰੀਬ ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ 15 ਲੱਖ ਰੁਪਏ ਦੀ ਨਗਦ ਇਨਾਮ ਰਕਮ ਅਤੇ ਕਲਾਸ 1 ਤੇ ਕਲਾਸ 2 ਸਰਟੀਫਿਕੇਟ ਵੰਡੇ ਗਏ ਨੇ ਗਲਬੋਦ ਵਾਰਨ ਡੀਆਈਜੀ ਬਾਰਡਰ ਸਤਿੰਦਰ ਸਿੰਘ ਦਾ ਕਹਿਣਾ ਕਿ ਜਿੰਨਾ ਪੁਲਿਸ ਕਰਮੀਆਂ ਨੇ ਚੰਗੇ ਕੰਮ ਕੀਤੇ ਨੇ ਉਹਨਾਂ ਨੂੰ ਅੱਜ ਸਰਟੀਫਿਕੇਟ ਡਿਸਕ ਅਤੇ ਨਗਦ ਇਨਾਮ ਵੰਡੇ ਗਏ ਨੇ ਅਜਿਹੇ ਸਨਮਾਨ ਦੇ ਨਾਲ ਪੁਲਿਸ ਦਾ ਹੌਸਲਾ ਵਧਦਾ ਹੈ ਕੰਮ ਕਰਨ ਦਾ ਜਜ਼ਬਾ ਵਧਦਾ ਹੈ ਨਾਲ ਹੀ ਜਿਨ੍ਹਾਂ ਅਧਿਕਾਰੀਆਂ ਨੂੰ ਨਗਦ ਇਨਾਮ ਡਿਸਕ ਅਤੇ ਸਰਟੀਫਿਕੇਟ ਮਿਲਨੇ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੱਡੇ ਅਫਸਰ ਪਿੱਠ ਤੇ ਹੱਥ ਰੱਖ ਕੇ ਸ਼ਾਬਾਸ਼ ਦਿੰਦੇ ਨੇ ਤਾਂ ਕੰਮ ਕਰਨ ਦਾ ਹੌਸਲਾ ਹੋਰ ਵੀ ਵੱਧਦਾ ਹੈ ਪਿਛਲੇ तकरीबन 6 ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਸ ਹੋਏ ਆ ਆਲਮੋਸਟ 80-90% ਕੇਸਸ ਦੇ ਵਿੱਚ ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ ਡੀਜੀ ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ ਜਿਨ੍ਹਾਂ ਨੂੰ ਅੱਜ ਡੀਆਈ ਸਾਹਿਬ ਦੀ ਐਨਐਮਆਈ ਦੀ ਹੀਟ ਸਰ ਨੇ ਸਾਨੂੰ ਅਡਿਸਟਰੀਬਿਊਟ ਕੀਤੇ ਮੈਂ ਬਹੁਤ ਧੰਨਵਾਦ ਕਰਦਾ ਅੱਜ ਮੈਨੂੰ ਇੱਕ ਡਿਸਕ ਮਿਲ ਗਿਆ ਡੀਜੀਪੀ ਸਾਹਿਬ ਵੱਲੋਂ ਤੇ ਉਸ ਤੋਂ ਇਲਾਵਾ ਤਿੰਨ ਜਿਹੜੇ ਆ ਡੀਜੀ ਸਾਹਿਬ ਵੱਲੋਂ ਸਰਟੀਫਿਕੇਟਸ ਤੇ ਤਕਰੀਬਨ 50000 ਰੁਪਏ ਕੈਸ਼ ਵੀ ਮਿਲਿਆ ਅਸੀਂ ਸਾਡੀ ਟੀਮ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਤੇ ਦਿਸ਼ਾ ਨਿਰਦੇਸ਼ਾ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕਰਾਇਮ ਹੋਵੇ ਤੇ ਅਸੀਂ ਇਮੀਡੀਏਟਲੀ ਜਦੋਂ ਵੀ ਕਰਾਇਮ ਹੁੰਦਾ ਹੈ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਰੱਥਾ ਰੱਖੀਏ ਪ੍ਰਮਾਤਮਾ ਕਿਰਪਾ ਕਰੇ ਕਿ ਅਸੀਂ ਫਿਊਚਰ ਚ ਵੀ ਹਰੇਕ ਕਰਾਇਮ ਨੂੰ ਸੋਲਵ ਕਰ ਸਕੀਏ ਅੱਜ ਜਿਵੇਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੇ ਰਹਿਨਮਾਈ ਦੇ ਵਿੱਚ ਜਿਹੜਾ ਪਿਛਲੇ ਥਮੇ ਵਿੱਚ ਚੰਗਾ ਕੰਮ ਕੀਤਾ ਗਿਆ ਉਸ ਬੰਦੇ ਦੇ ਵਿੱਚ ਸਨਮਾਨ ਸਮਾਰੋਹ ਸੀਗਾ ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ ਸਾਡੇ ਸਾਥੀ ਚੰਗਾ ਕੰਮ ਕਰਦੇ ਆ ਉਹਨਾਂ ਲਈ ਰეკਮੈਂਡੇਸ਼ਨ ਸੀਸੀ1 ਔਰ ਕੈਸ਼ ਰੋਗੜ ਰਿਕਮੈਂਡ ਕੀਤਾ ਜਾਂਦਾ ਹੈ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਰੀ ਹੌਸਲਾ ਵਸਾਈ ਲਈ ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਰੋਹ ਅੱਜ ਜਿਸੀ ਸਾਰਾ ਇਹਨਾਂ ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਉਹ ਵੰਡਿਆ ਸੀ ਇਰੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ 14 ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ ਸੀਸੀ1 ਸਾਡੇ 143 ਹੈ ਔਰ 163 ਸੌਰੀ ਔਰ 15 ਲੱਖ 11000 ਰੁਪਏ ਕੈਸ਼ ਰਿਵਾਰਡ ਜੋ ਜੋ ਕਿ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ ਇਹ ਇਹ ਸਮਰੋਹ ਜਿਹੜਾ ਹੈ ਇਹ ਸਾਡੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਆ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ ਆਪਣੇ ਪੰਜਾਬ ਲਈ ਇਦਾਂ ਹੀ ਤਨਦੇਈ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜਿਹੜੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ ਉਹਦੇ ਨਾਲ ਹੌਸਲਾ ਵਜ਼ਾਈ ਹੁੰਦੀ ਆ ਤੇ ਜਿੱਦਾਂ ਇਨ੍ਹਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਇਨ੍ਹਾਂ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ ਔਰ ਇਸ ਹੌਸਲਾ ਵਜ਼ਾਈ ਨਾਲ ਇਹ ਤਾਂ ਤੰਦੇਈ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ ਸਾਡੇ ਹੋਰ ਵੀ ਜਿਹੜੇ ਜਵਾਨ ਆ ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਗੀ ਜੀ ਥੈਂਕ ਯੂ ਬਟਾਲਾ ਪੁਲਿਸ ਲਾਈਨ ਚ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ ਇਸ ਸਨਮਾਨ ਸਮਾਰੋਹ ਦੇ ਪ੍ਰਧਾਨਗੀ ਡੀਆਈਜੀ ਬਾਰਡਰ ستਿੰਦਰ ਸਿੰਘ ਵੱਲੋਂ ਕੀਤੀ ਗਈ ਹੈ ਅਤੇ ਉਹਨਾਂ ਵੱਲੋਂ 400 ਦੇ ਕਰੀਬ ਪੁਲਿਸ ਮੁਲਾਜ਼ਮਾਂ ਤੇ ਅਧਿਕਾਰੀਆਂ ਨੂੰ 15 ਲੱਖ ਰੁਪਏ ਦੀ ਨਗਦ ਇਨਾਮ ਰਕਮ ਅਤੇ ਕਲਾਸ 1 ਤੇ ਕਲਾਸ 2 ਸਰਟੀਫਿਕੇਟ ਵੰਡੇ ਗਏ ਨੇ ਗਲਬੋਦ ਦੌਰਾਨ ਡੀਆਈਜੀ ਬਾਰਡਰ ਸਤਿੰਦਰ ਸਿੰਘ ਦਾ ਕਹਿਣਾ ਕਿ ਜਿੰਨਾ ਪੁਲਿਸ ਕਰਮੀਆਂ ਨੇ ਚੰਗੇ ਕੰਮ ਕੀਤੇ ਨੇ ਉਹਨਾਂ ਨੂੰ ਅੱਜ ਸਰਟੀਫਿਕੇਟ ਡਿਸਕ ਅਤੇ ਨਗਦ ਇਨਾਮ ਵੰਡੇ ਗਏ ਨੇ ਅਜਿਹੇ ਸਨਮਾਨ ਦੇ ਨਾਲ ਪੁਲਿਸ ਦਾ ਹੌਸਲਾ ਵਧਦਾ ਹੈ ਕੰਮ ਕਰਨ ਦਾ ਜਜ਼ਬਾ ਵਧਦਾ ਹੈ ਨਾਲ ਹੀ ਜਿਨ੍ਹਾਂ ਅਧਿਕਾਰੀਆਂ ਨੂੰ ਨਗਦ ਇਨਾਮ ਡਿਸਕ ਅਤੇ ਸਰਟੀਫਿਕੇਟ ਮਿਲਨੇ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੱਡੇ ਅਫਸਰ ਪਿੱਠ ਤੇ ਹੱਥ ਰੱਖ ਕੇ ਸ਼ਾਬਾਸ਼ ਦਿੰਦੇ ਨੇ ਤਾਂ ਕੰਮ ਕਰਨ ਦਾ ਹੌਸਲਾ ਹੋਰ ਵੀ ਵੱਧਾ ਹੈ ਪਿਛਲੇ तकरीबन 6 ਮਹੀਨੇ ਦੇ ਵਿੱਚ ਜਿੰਨੇ ਵੀ ਬਟਾਲੇ ਦੇ ਵਿੱਚ ਕੇਸਸ ਹੋਏ ਆ ਆਲਮੋਸਟ 80-90% ਕੇਸਸ ਦੇ ਵਿੱਚ ਮੇਰੀ ਤੇ ਮੇਰੀ ਟੀਮ ਦੀ ਇਨਵੋਲਵਮੈਂਟ ਸੀਗੀ ਤੇ ਮਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸੋਲਵ ਕੀਤੇ ਤੇ ਉਹਦੇ ਰਿਵਾਰਡ ਦੇ ਵਜੋਂ ਡੀਜੀ ਸਾਹਿਬ ਨੇ ਸਾਡੇ ਕੰਮ ਨੂੰ ਰੈਕੋਗਨਾਈਜ਼ ਕਰਕੇ ਸਾਨੂੰ ਐਪਰੋਪਰੀਏਟ ਜਿਹੜੇ ਰਿਵਾਰਡਸ ਜਿਹੜੇ ਦਿੱਤੇ ਜਿਨ੍ਹਾਂ ਨੂੰ ਅੱਜ ਡੀਆਈ ਸਾਹਿਬ ਦੀ ਰਹਿਨਮਾਈ ਦੀ ਹੇਠ ਸਰ ਨੇ ਸਾਨੂੰ ਅੱਜ ਡਿਸਟ੍ਰੀਬਿਊਟ ਕੀਤੇ ਮੈਂ ਬਹੁਤ ਧੰਨਵਾਦ ਕਰਦਾ ਅੱਜ ਮੈਨੂੰ ਇੱਕ ਡਿਸਕ ਮਿਲਿਆ ਡੀਜੀਪੀ ਸਾਹਿਬ ਵੱਲੋਂ ਤੇ ਉਸ ਤੋਂ ਇਲਾਵਾ ਤਿੰਨ ਜਿਹੜੇ ਆ ਡੀਜੀ ਸਾਹਿਬ ਵੱਲੋਂ ਸਰਟੀਫਿਕੇਟਸ ਤੇ ਤਕਰੀਬਨ 50000 ਰੁਪਏ ਕੈਸ਼ ਵੀ ਆ ਗਏ ਅਸੀਂ ਸਾਡੀ ਟੀਮ ਤੇ ਅਸੀਂ ਮਾਨਯੋਗ ਐਸਐਸਪੀ ਸਾਹਿਬ ਤੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਹਮੇਸ਼ਾ ਸੋਚਦੇ ਹਾਂ ਕਿ ਕਰਾਇਮ ਹੋਵੇ ਤੇ ਅਸੀਂ ਇਮੀਡੀਏਟਲੀ ਜਦੋਂ ਵੀ ਕਰਾਇਮ ਹੁੰਦਾ ਹੈ ਤੇ ਅਸੀਂ ਇਮੀਡੀਏਟਲੀ ਉਹਨੂੰ ਸੋਲਵ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਰੱਥਾ ਰੱਖੀਏ ਪ੍ਰਮਾਤਮਾ ਕਿਰਪਾ ਕਰੇ ਕਿ ਅਸੀਂ ਫਿਊਚਰ ਚ ਵੀ ਹਰੇਕ ਕਰਾਇਮ ਨੂੰ ਸੋਲਵ ਕਰ ਸਕੀਏ ਅੱਜ ਜਿਵੇਂ ਬਟਾਲੇ ਦੇ ਵਿੱਚ ਬਟਾਲਾ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੇ ਰਹਿਨਮਾਈ ਦੇ ਵਿੱਚ ਜਿਹੜਾ ਪਿਛਲੇ ਥਮੇ ਵਿੱਚ ਚੰਗਾ ਕੰਮ ਕੀਤਾ ਗਿਆ ਉਸ ਬੰਦੇ ਦੇ ਵਿੱਚ ਸਨਮਾਨ ਸਮਾਰੋਹ ਸੀਗਾ ਆਨਰੇਬਲ ਡੀਜੀਪੀ ਸਾਹਿਬ ਨੂੰ ਜਿਹੜੇ ਵੀ ਸਾਡੇ ਕਰਮਚਾਰੀ ਸਾਡੇ ਸਾਥੀ ਚੰਗਾ ਕੰਮ ਕਰਦੇ ਆ ਉਹਨਾਂ ਲਈ ਰეკਮੈਂਡੇਸ਼ਨ ਸੀਸੀ1 ਔਰ ਕੈਸ਼ ਰੋਗੜ ਰਿਕਮੈਂਡ ਕੀਤਾ ਜਾਂਦਾ ਹੈ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉਹ ਸਾਰਾ ਹੀ ਜੋ ਇੱਕ ਡਿਸਟ੍ਰਿਕਟ ਵੱਲੋਂ ਰਿਕਮੈਂਡ ਕੀਤਾ ਜਾਂਦਾ ਹੈ ਸਾਡੇ ਅਫਸਰਾਂ ਤੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਉਹ ਸਾਰਾ ਹੀ ਸਾਨੂੰ ਸੈਂਕਸ਼ਨ ਕਰਕੇ ਉਹਨਾਂ ਨੇ ਭੇਜਿਆ ਔਰ ਉਹ ਸਨਮਾਨ ਸਮਰੋਹ ਅੱਜ ਜਿਸੀ ਸਾਰਾ ਇਹਨਾਂ ਚ ਆਪਣੇ ਅਫਸਰਾਂ ਤੇ ਜਵਾਨਾਂ ਦੇ ਵਿੱਚ ਉਹ ਵੰਡਿਆ ਸੀ ਇਰੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ 14 ਸਾਡੀਆਂ ਡੀਜੀਪੀ ਸਾਹਿਬ ਦੀਆਂ ਡਿਸਕ ਹੈਗੀਆਂ ਜਿਹੜੀ ਅਫਸਰਾਂ ਤੇ ਜਵਾਨਾਂ ਨੂੰ ਦਿੱਤੀਆਂ ਗਈਆਂ ਸੀਸੀ1 143 ਔਰ 163 ਸੌਰੀ ਔਰ 15 ਲੱਖ 11000 ਰੁਪਏ ਕੈਸ਼ ਰਿਵਾਰਡ ਜੋ ਜੋ ਕਿ ਡੀਜੀਪੀ ਸਾਹਿਬ ਵੱਲੋਂ ਦਿੱਤਾ ਗਿਆ ਸੀ ਅੱਜ ਸਾਰਿਆਂ ਨੂੰ ਅਸੀਂ ਵੰਡਿਆ ਆ ਇਹ ਇਹ ਸਮਰੋਹ ਜਿਹੜਾ ਹੈ ਇਹ ਸਾਡੇ ਜਵਾਨਾਂ ਦੀ ਹੌਸਲਾ ਫਜ਼ਾਈ ਲਈ ਆ ਜੋ ਸਾਡੇ ਫੀਲਡ ਦੇ ਵਿੱਚ ਚੰਗਾ ਕੰਮ ਕਰਦੇ ਆ ਔਰ ਜਿਹੜੇ ਸਾਡੇ ਸਾਥੀ ਆ ਇਹਦੇ ਨਾਲ ਮੋਟੀਵੇਟ ਹੁੰਦੇ ਆ ਔਰ ਅਸੀਂ ਅੱਗੇ ਵੀ ਸਮਾਜ ਲਈ ਆਪਣੇ ਪੰਜਾਬ ਲਈ ਇਦਾਂ ਹੀ ਤਨਦੇਈ ਨਾਲ ਡਿਊਟੀ ਕਰਦੇ ਰਵਾਂਗੇ ਔਰ ਚੰਗੇ ਰਿਜ਼ਲਟ ਦਿੰਦੇ ਰਵਾਂਗੇ ਜਿਹੜੇ ਕੰਮ ਨੂੰ ਰੈਕੋਗਨਾਈਜ਼ ਕਰਨਾ ਇਹ ਬਹੁਤ ਜ਼ਰੂਰੀ ਆ ਉਹਦੇ ਨਾਲ ਹੌਸਲਾ ਵਸਾਈ ਹੁੰਦੀ ਆ ਤੇ ਜਿੱਦਾਂ ਇਨ੍ਹਾਂ ਸਾਰਿਆਂ ਦੇ ਪਰਿਵਾਰ ਵੀ ਖੁਸ਼ ਹੁੰਦੇ ਆ ਕਿ ਮਾਨਯੋਗ ਡਿਜੀਪੀ ਸਾਹਿਬ ਵੱਲੋਂ ਇਨ੍ਹਾਂ ਵਧੀਆ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਹੈ ਔਰ ਇਸ ਹੌਸਲਾ ਅਫਜ਼ਾਈ ਨਾਲ ਇਹ ਤਾਂ ਤੰਦੇਈ ਨਾਲ ਹੋਰ ਵਧੀਆ ਕੰਮ ਕਰਨਗੇ ਕਰਨਗੇ ਸਾਡੇ ਹੋਰ ਵੀ ਜਿਹੜੇ ਜਵਾਨ ਆ ਉਹ ਵੀ ਹੋਰ ਚੰਗੇ ਤਰੀਕੇ ਨਾਲ ਕੰਮ ਕਰਨਗੇ ਜਿੱਦਾਂ ਅਸੀਂ ਇਸ ਉਮੀਦ ਨਾਲ ਕਿ ਜਿਹੜਾ ਅਸੀਂ 2 ਮਹੀਨੇ ਬਾਅਦ ਦੁਬਾਰਾ ਇਹ ਸਨਮਾਨ ਸਮਰੋਹ ਕਰਾਂਗੇ ਤੇ ਇਹ ਪੰਡਾਲ ਇਸ ਤੋਂ ਦੋ ਗੁਣਾ ਵੱਡਾ ਹੋਊਗਾ ਔਰ ਨਾਮ ਲੈਣ ਵਾਲਿਆਂ ਦੀ ਵੀ ਗਿਣਤੀ ਇਸ ਤੋਂ ਦੋ ਗੁਣਾ ਹੋਊਗੀ ਜੀ ਥੈਂਕ ਯੂ